ਆਪਾਂ ਜੀ ਪਟਿਆਲਾ ਸ਼ਾਹੀ ਸਲਵਾਰ ਦੀ ਕਟਿੰਗ ਕਰਨੀ ਆ ਤੇ ਕਟਿੰਗ ਲਈ ਆਪਾਂ ਪਹਿਲਾਂ ਨਾਪ ਦੇਖਦੇ ਆ। ਨਾਪ ਇਹਦੀ ਲੰਬਾਈ ਹੈਗੀ ਹੈ 30 ਇੰਚ, ਆਪਾਂ 1 ਇੰਚ ਵੱਧ ਲਵਾਂਗੇ ਤੇ ਲਵਾਂਗੇ ਲੰਬਾਈ 31 ਇੰਚ, ਠੀਕ ਹੈ ਜੀ। ਤੇ ਬੈਲਟ ਦੀ ਚੌੜਾਈ ਕਿੰਨੀ ਆ? ਇਹਦੀ ਚੌੜਾਈ ਹੈਗੀ ਹੈ ਜੀ 26 ਇੰਚ, ਆਪਾਂ ਬੈਲਟ ਲਵਾਂਗੇ 27 ਇੰਚ, ਠੀਕ ਹੈ ਜੀ। ਇਹਦਾ ਆਪਾਂ ਪੌਂਚਾ ਕਿੰਨਾ ਤਿਆਰ ਕਰਨਾ? 7.5 ਇੰਚ, ਸੌਰੀ, 7 ਇੰਚ, ਠੀਕ ਹੈ। ਪੌਂਚਾ 7 ਇੰਚ, ਠੀਕ ਹੈ। 31 ਹੈ, 27 ਆ, 7 ਇੰਚ। ਤੇ ਹੁਣ ਆਪਾਂ ਕੱਪੜਾ ਲਾਉਨੇ ਆ ਜਿਹੜਾ ਆਪਾਂ ਬਣਾਉਣੀ ਆ ਸਲਵਾਰ। ਪਹਿਲਾਂ ਆਪਣੇ ਕੋਲ ਜਿੱਦਾਂ ਕੱਪੜਾ, ਹਮੇਸ਼ਾ ਕੱਪੜੇ ਦੀ ਪੁੱਠੀ ਤਹਿ ਤੇ ਨਿਸ਼ਾਨੀਆਂ ਲੱਗਦੀਆਂ। ਆਪਾਂ ਇਹਦੀ ਪੁੱਠੀ ਤਹਿ ਲਵਾਂਗੇ। ਆਪਾਂ ਲਾਉਣੀ ਆ 31 ਇੰਚ। 31 ਇੰਚ ਦੀ ਲੰਬਾਈ ਲਾਉਣੇ ਆਪਾਂ ਪਹਿਲਾਂ ਕੁੰਦਿਆਂ ਵਾਸਤੇ। ਪਟਿਆਲਾ ਸ਼ਾਹੀ ਸਲਵਾਰ ਬਣਾਉਣੇ ਆ ਤਾਂ ਕੁੰਦੇ ਪੈਣਗੇ ਨਾ, ਜੇ ਆਪਾਂ ਸਟ੍ਰੇਟ ਸਲਵਾਰ ਬਣਾਉਣੇ ਆ ਤਾਂ ਕੁੰਦੇ ਨਹੀਂ ਪੈਂਦੇ, ਠੀਕ ਹੈ ਜੀ। 31 ਇੰਚ ਲਾ ਲਈ ਤੇ ਇਧਰੋਂ ਆਪਾਂ ਫੇਰ ਫੋਲਡ ਕਰ ਲਈ, ਇਹ ਬਣ ਗਈ, ਡਬਲ ਹੋ ਗਈ, ਠੀਕ ਹੈ। ਦੋ ਕੁੰਦਿਆਂ ਦੇ ਬਣ ਗਏ 31 31, ਠੀਕ ਹੈ ਜੀ। ਤੇ ਲਓ ਜੀ, ਆਹ ਲਓ ਜੀ, ਇਹਦੀ ਆਪਾਂ ਡਬਲ ਤਹਿਆਂ ਕਰ ਲਈਆਂ, ਠੀਕ ਹੈ। 31 ਇੰਚ ਦੀਆਂ ਡਬਲ ਤਹਿ ਕਰ ਲਈ ਆਪਾਂ। ਇਹ ਕਿੰਨਾ ਪੌਂਚਾ? ਇਹ ਹੈਗਾ, ਇਧਰ ਵਾਈਟ ਪਾਸੇ ਨਾਲ ਦੱਸਦੇ ਆ, ਬਲੂ ਤੇ ਦੀਂਹਦਾ ਨਹੀਂ। ਇਹ ਹੈਗਾ ਸਾਡੇ, ਇਹ ਹੋਇਆ ਪਿਆ 8, ਆਪਾਂ ਨੂੰ ਚਾਹੀਦਾ 6, ਠੀਕ ਆ। ਆਪਾਂ 6 ਹੀ ਲਾਵਾਂਗੇ ਕਿਉਂਕਿ ਉਧਰੋਂ ਬਾਹਾਂ ਬੂਹਾਂ ਵੀ ਲਾਉਣੀ, ਆਲ ਓਵਰ ਸੂਟ ਹੈ ਇਹ। ਇਹਨੂੰ ਇਦਾਂ ਕਰਕੇ ਆਪਾਂ ਪਹਿਲਾਂ ਸਾਰੇ ਨੂੰ ਸੈੱਟ ਕਰ ਲਾਂਗੇ, ਠੀਕ ਹੈ। ਸੈੱਟ ਕਰਕੇ 7 7 ਲਾ ਲੈਨੇ ਆ, 6 6 ਤਿਆਰ ਹੋ ਜਾਊਗਾ, ਠੀਕ ਹੈ ਜੀ। ਆਪਾਂ 7 ਦੀ ਆ ਲਾ ਲਈ ਲੰਬਾਈ।
ਇੱਥੋਂ ਹੁਣ ਆਪਾਂ 31 31 ਦੀ ਸਹੀ ਨਿਸ਼ਾਨੀ ਲਾਵਾਂਗੇ। ਉਹ ਨਾ ਕੱਪੜਾ ਰੇਵ ਜੇ ਚ ਸੀ, ਮੈਂ ਤਾਂ ਹੀ ਪਹਿਲਾਂ ਨਾ ਥੋੜਾ ਜਿਹਾ ਵੱਧ ਲਾ ਲਿਆ। ਮੈਂ ਜਦੋਂ ਇੱਧਰਲੀ ਕਟਿੰਗ ਕਰਾਂਗੇ ਤਾਂ ਇੱਧਰੋਂ ਕੱਪੜਾ ਫੋਲਡ ਕਰਾਂਗੇ, ਇੱਧਰੋਂ ਮਿਣਾਂਗੇ ਤਾਂ ਇਹਦੀ ਜਿਹੜੀ ਵਿੱਚੋਂ ਕਾਣ ਆ ਉਹ ਸਾਰੀ ਨਿਕਲ ਜਾਣੀ ਹੈ। ਠੀਕ ਹੈ ਜੀ, ਇੱਧਰੋਂ ਲਾ ਲਈ ਆਪਾਂ 31 31 ਇੰਚ ਤੇ ਨਿਸ਼ਾਨੀ, ਇਹਨੂੰ ਆਪਾਂ ਕੱਟਤਾ। ਇਹ ਦੋ ਸੀ ਤਾਂ ਦੋਵਾਂ ਨੂੰ ਚਲੋ ਕੱਟ ਦਿਆਂਗੇ, ਇਹ ਬਣ ਗਏ ਦੋ ਕੁੰਦੇ। ਠੀਕ ਹੈ ਜੀ, 31 ਇੰਚ ਗਿਆ ਕੁੰਡਿਆਂ ਦਾ, ਹਨਾ। ਤੇ ਹੁਣ ਆਪਾਂ ਸਲਵਾਰ ਦੇ ਲਾਉਣੇ ਆਪਾਂ। ਇਹ ਜਿਵੇਂ ਨਾ ਛੋਟੇ ਪਨੇ ਦਾ ਕੱਪੜਾ ਹੈ, ਜਿਵੇਂ ਇਹਦਾ ਦੇਖੋ ਪਣਾ ਬਹੁਤ ਘੱਟ ਹੈ ਤੇ ਫਿਰ ਲੇਡੀ ਭਾਰੀ ਹੈ ਜਿਹਦਾ ਆਪਾਂ ਸੂਟ ਬਣਾਉਣਾ, ਤੇ ਤਾਂ ਕਰਕੇ ਫਿਰ ਨਾ ਆਪਾਂ ਇਹਦੀ ਥੋੜੀ ਜਿਹੀ ਹਲਕੀ ਸਲਵਾਰ ਬਣਾਵਾਂਗੇ। ਤੁਹਾਨੂੰ ਮੈਂ ਇਹਦੀ ਹਲਕੀ ਜਿਹੀ ਸਲਵਾਰ ਕਟਿੰਗ ਦੱਸਦੀ ਆ, ਤੇ ਜਿਹੜੇ ਦਾ ਆਪਣਾ ਅਗਲਾ ਆਪਾਂ ਬਣਾਵਾਂਗੇ ਵੱਡੇ ਪਣੇ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਤੇ ਨਾਲੇ ਦੋਨੇ ਤਰ੍ਹਾਂ ਦੀਆਂ ਸਲਵਾਰਾਂ ਹੋ ਜਾਣਗੀਆਂ, ਇਹ ਸਿੰਗਲ ਕਟਿੰਗ ਹੋ ਜੂ ਨਾ ਸਿੰਗਲ ਪਨੇ ਵਾਲੀ, ਉਹ ਡਬਲ। ਇਹਦੇ ਦੇ ਵਿੱਚ ਆਪਾਂ ਸਾਈਡ ਤੋਂ ਆਸਣ ਕੱਢਾਂਗੇ ਨਾ, ਉਹਦੇ ਵਿੱਚ ਆਪਾਂ ਆਸਣ ਲੈਣੇ ਹੁੰਦੇ ਵਿੱਚ। ਠੀਕ ਹੈ, ਹੁਣ ਆਪਾਂ ਜਿਵੇਂ ਇਹਦਾ ਸਾਈਡ ਤੋਂ ਆਪਾਂ ਲਵਾਂਗੇ ਪਹਿਲਾਂ ਝੋਲੀ, ਮੰਨ ਲਓ ਆਪਾਂ ਪਹਿਲਾਂ 12 ਇੰਚ ਲੈ ਲੈਨੇ ਆ, ਜਿਵੇਂ ਮੈਂ ਤੁਹਾਨੂੰ ਦੱਸੀ ਜਾਂਦੀ ਆ ਵੀ ਜਿਹਦਾ ਇਹ ਸੂਟ ਆ ਉਹ ਲੇਡੀਜ਼ ਭਾਰੀ ਹੈ, ਮੋਟੀ ਹੈ, ਤਾਂ ਆਪਾਂ 7 ਇੰਚ ਆਪਣਾ ਪਹੁੰਚਾ ਤਿਆਰ ਆ ਨਾ, ਆਪਾਂ ਉਧਰ 7 ਹੀ ਲਿਆ ਸੀ, 6 ਰਹਿ ਜੂ, ਤਾਂ ਆਪਾਂ ਇੱਥੇ 2.5 ਲਵਾਂਗੇ ਤੇ 1 ਇੰਚ ਇੱਧਰ ਜਾਵੜੂ, 1.5 ਰਹਿ ਜੂ, ਤਾਂ ਠੀਕ ਹੈ 7.5 ਰਹਿ ਜੂਗਾ। ਠੀਕ ਹੈ, ਆਪਾਂ ਚਲੋ 3 ਲੈ ਲਿਆ, 8 ਰਹਿ ਜੂਗਾ ਤੇ ਇੰਚ ਵਿੱਚ ਰਹਿ ਜੂ। ਠੀਕ ਹੈ, ਉਹ 3 ਇੰਚ ਇਧਰੋਂ ਲੈ ਲਿਆ ਤੇ 31 ਇੰਚ ਜਿਹੜੀ ਆਪਣੀ ਲੰਬਾਈ ਸੀ ਉਹ ਆਪਾਂ ਇਧਰੋਂ ਲੈ ਲਈ। ਠੀਕ ਹੈ ਜੀ, ਫਿਰ 3 ਇੰਚ ਇਧਰੋਂ ਪਹੁੰਚਾ ਫਿਰ ਬਣਾਉਣਾ ਆਪਾਂ, ਇਹ ਇੱਥੋਂ ਫਿਰ 3 ਇੰਚ ਆਪਾਂ ਪਹੁੰਚਾ ਲੈ ਲਿਆ। ਠੀਕ ਹੈ ਜੀ, ਇਧਰੋਂ ਪਹੁੰਚਾ ਲੈ ਲਿਆ, ਆ ਪਹੁੰਚੇ ਤੋਂ ਆ ਪਹੁੰਚਾ ਮਿਲਾ ਲਿਆ।
ਆ ਦੇਖੋ, ਠੀਕ ਹੈ ਜੀ, ਸ਼ੋ ਹੋਣ ਲੱਗ ਪਈ ਨਾ ਵੀ ਆ ਇੱਕ ਸਲਵਾਰ ਦੀ ਕਟਿੰਗ, ਇੱਕ ਪਾਸਾ, ਇਧਰਲੇ ਪਾਸੋਂ ਆਪਾਂ ਦੂਜਾ ਪਾਸਾ ਕੱਢਾਂਗੇ। ਹੁਣ ਤੁਹਾਨੂੰ ਪਹਿਲਾਂ ਇਹਦੀ ਕਟਿੰਗ ਕਰਕੇ ਦਿਖਾਉਂਦੇ ਆ। ਇਹ ਦੇਖੋ ਜੀ, ਹੋ ਗਿਆ ਇੱਕ ਪਾਸੇ ਦੀ ਕਟਿੰਗ। ਹੁਣ ਆਪਾਂ ਜਿਹੜੇ ਇੱਕ ਪਾਸੇ ਦੀ ਕਟਿੰਗ ਹੋ ਗਈ, ਇਧਰੋਂ ਆਪਾਂ ਝੋਲੀ ਦਾ ਹੋ ਗਿਆ ਨਾ ਆਪਣਾ, ਤੇ ਉਧਰਲੇ ਸਾਈਡ ਤੋਂ ਆਪਣਾ ਪੌਂਚਿਆਂ ਦਾ ਹੋ ਗਿਆ। ਤਾਂ ਹੁਣ ਆਪਾਂ ਇਹ ਕੱਪੜੇ ਨੂੰ ਆਹ ਕੱਪੜੇ ਦੇ ਉੱਪਰ ਰੱਖ ਲਾਂਗੇ। ਠੀਕ ਹੈ ਜੀ, ਇਹ ਕੱਪੜੇ ਦੇ ਉੱਪਰ ਰੱਖਿਆ। ਸੈੱਟ ਕਰ ਲਿਆ ਪਹਿਲਾਂ ਆਪਾਂ ਇਹਨੂੰ। ਆਪਾਂ ਹੁਣ ਇਹਨੂੰ ਇਹਦੇ ਉੱਤੇ ਵਿਛਾ ਦੇਵਾਂਗੇ। ਠੀਕ ਹੈ ਜੀ, ਵਿਛਾ ਕੇ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਆਪਾਂ ਇਹਦੇ ਉੱਤੇ ਵਿਛਾਤਾ ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਇਹ ਦੋ ਪਾਸੇ ਬਣ ਗਏ ਆਪਣੇ ਸਲਵਾਰ ਦੇ। ਠੀਕ ਹੈ ਜੀ। ਇੱਥੇ ਜਿਹੜੀ ਆ ਕਾਟ ਹੈ 2 ਇੰਚ ਪਈ ਸੀ, ਇਹਨੂੰ ਆਪਾਂ ਸਟ੍ਰੇਟ ਕਰ ਦੇਣਾ। ਠੀਕ ਹੈ ਜੀ, ਇਹ ਆਪਣੀ ਸ਼ੋ ਹੋ ਰਹੀ ਹੈ ਸਲਵਾਰ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਇੱਥੋਂ ਸਾਈਡ ਤੋਂ ਜਿਹੜਾ ਬਣਿਆ ਇਹਨੂੰ ਕਟਿੰਗ ਕਰ ਦਿਆਂਗੇ ਤਾਂ ਜੋ ਇਹਦੇ ਵਿੱਚ ਕੁੰਦੇ ਐਡ ਹੋ ਜਾਣ। ਆ ਲਓ ਜੀ, ਇਹ ਹੋ ਗਈ ਸਲਵਾਰ ਤੇ ਇਹ ਸਲਵਾਰ ਦੇ ਕੁੰਦੇ। ਠੀਕ ਹੈ ਜੀ, ਹੁਣ ਆਪਣੀ ਰਹਿ ਗਈ ਬੈਲਟ। ਹੁਣ ਆਪਾਂ ਲਾਉਂਦੇ ਆ ਬੈਲਟ। ਬੈਲਟ ਸੀ ਆਪਣੀ 27 ਇੰਚ।
ਠੀਕ ਹੈ ਜੀ। ਜਿੰਨੀ ਆਪਣੀ ਆ ਹੈਗੀ ਆ, ਪਹਿਲਾਂ ਆਪਾਂ ਇਧਰੋਂ ਲਾ ਲੈਨੇ ਆ। ਆਪਾਂ ਹਮੇਸ਼ਾ ਬੈਲਟ ਦੀ ਚੌੜਾਈ 8 ਇੰਚ ਰੱਖਣੀ ਆ, ਤਾਂ ਜੋ ਉੱਪਰਲਾ ਨੇਫਾ ਉਹ ਖੁੱਲਾ ਡੁੱਲਾ ਫੋਲਡ ਹੋ ਜੇ, ਕਿਉਂਕਿ ਜੇ ਵਿੱਚ ਨੇਫੇ ਦੇ ਕੱਪੜਾ ਹੈਗਾ ਨਾ, ਉਹ ਆਪਣੇ ਲਈ ਫਾਇਦੇ ਹੀ ਫਾਇਦੇ। ਕਈ ਵਾਰ ਕੱਪੜਾ ਕੁੱਪੜਾ ਚੜ ਜਾਂਦਾ ਤੇ ਵਿੱਚ ਨੇਫੇ ਦੇ ਕੱਪੜਾ ਹੈਗਾ ਤਾਂ ਉਹ ਖੁੱਲ ਜਾਂਦਾ, ਸਲਵਾਰ ਨੀਵੀਂ ਹੋ ਜਾਂਦੀ ਆ। ਤੇ ਆ ਲਓ, ਹੁਣ ਆਪਾਂ 8-8 ਇੰਚ ਦੀਆਂ ਇਹ ਤੇ ਨਿਸ਼ਾਨੀਆਂ ਲਾਉਨੇ ਆ। ਲਓ ਜੀ, 8 ਇੰਚ, 8 ਇੰਚ ਤੇ 8 ਇੰਚ। ਠੀਕ ਹੈ ਜੀ। ਇਧਰੋਂ ਲਾ ਲਿਆ 8-8 ਇੰਚ ਤੇ ਇਧਰੋਂ ਲਾ ਲੈਨੇ ਆਪਾਂ ਜਿੱਧਰੋਂ ਕੁੰਦੇ ਲਾਏ ਸੀਗੇ, ਇਧਰੋਂ ਵੀ ਐਕਸਟਰਾ ਕੱਪੜਾ ਬਹੁਤ ਪਿਆ। 8-8 ਇੰਚ ਹੀ ਇਧਰੋਂ ਲਾ ਲੈਨੇ ਆ। ਆਪਾਂ ਨੂੰ ਚਾਹੀਦੀ ਹੈ 27 ਇੰਚ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਮਿਣਦੇ ਆ ਕਿੰਨੀ ਆ ਤੇ ਕਿੰਨੇ ਇੰਚ ਦਾ ਆਪਣਾ ਇਹਦੇ ਚ ਜੋੜ ਪਊਗਾ। ਇਹ ਹੈਗੀ ਆਪਣੀ 21 ਇੰਚ। ਠੀਕ ਹੈ, ਆਪਾਂ 27 ਬਣਾਉਣੀ ਆ, ਕੁਛ ਆਪਾਂ ਇਹਦੇ ਚੋਂ ਆਹ ਜੋੜ ਪਾ ਲੈਣੇ। ਠੀਕ ਹੈ ਜੀ, 5-6 ਇੰਚ ਦਾ ਆਪਣਾ ਵਿੱਚ ਜੋੜ ਐਡ ਹੋ ਜਾਣਾ। ਲਓ ਜੀ, ਇੱਥੇ 27 ਇੰਚ ਹੁੰਦਾ ਤੇ ਆ ਜਿਹੜਾ ਕੱਪੜਾ ਐਕਸਟਰਾ ਆ ਵੱਧ ਹੈ, ਇਹਨੂੰ ਆਪਾਂ ਕੱਟ ਦੇਣਾ। ਆ ਲਓ ਜੀ, ਇਹ ਆਪਣੀ ਹੋ ਗਈ ਬੈਲਟ ਤਿਆਰ। ਇਹ ਬੈਲਟ ਹੋ ਗਈ, ਸਲਵਾਰ ਤੇ ਸਲਵਾਰ ਦੇ ਵਿੱਚ ਕੁੰਦੇ। ਇਹ ਸੀ ਜੀ ਆਪਣੀ ਪਟਿਆਲਾ ਸ਼ਾਹੀ ਸਲਵਾਰ। ਠੀਕ ਹੈ ਜੀ, ਅੱਗੇ ਮੈਂ ਤੁਹਾਨੂੰ ਇਹਦੀ ਸਟਿਚਿੰਗ ਵੀ ਦੱਸੂੰਗੀ, ਪਟਿਆਲਾ ਸ਼ਾਹੀ ਸਲਵਾਰ ਦੀ ਸਟਿਚਿੰਗ ਕਿੱਦਾਂ ਹੁੰਦੀ ਹੈ ਤੇ ਵਿੱਚ ਉਹਦੇ ਕਿਵੇਂ ਵਲ ਪਾਏ ਜਾਂਦੇ ਆ। ਸੋ ਆਸ ਕਰਦੇ ਹਾਂ ਤੁਹਾਨੂੰ ਮੇਰੀ ਕਟਿੰਗ ਦੀ ਸਮਝ ਆਈ ਹੋਣੀ ਆ ਤੇ ਮੇਰੀ ਸਾਰੀਆਂ ਭੈਣਾਂ ਅੱਗੇ ਰਿਕੁਐਸਟ ਹੈ ਵੀ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਤਾਂ ਜੋ ਆਪਾਂ ਤੁਹਾਨੂੰ ਅੱਗੇ ਵੀ ਸਿੰਪਲ ਤਰੀਕੇ ਨਾਲ ਨੈਕਸਟ ਚੀਜ਼ ਦੀ ਕਟਿੰਗ ਕਰਨਾ ਦੱਸੀਏ। ਠੀਕ ਹੈ ਜੀ। ਤੇ ਤੁਸੀਂ ਵੀ ਹੁਣ ਜਿਵੇਂ ਛੁੱਟੀਆਂ ਦਾ ਲਾਹਾ ਲਓ, ਸਾਰੀਆਂ ਭੈਣਾਂ ਵੱਧ ਤੋਂ ਵੱਧ ਕਟਿੰਗ ਸਟਿਚਿੰਗ ਸਿੱਖੋ। ਠੀਕ ਹੈ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।